ਸੇ ਸਨਮਾਨ ਦੇ ਜੀਐਸਪੀ ਮਾਦਨ ਨੇ ਅਜੰਨ ਸਵਾਜ ਪਾਰਟੀ ਜਿੰਦਾਬਾਦ ਜਿੰਦਾਬਾਦ ਫਿਲੌਰ ਦੇ ਪਿੰਡ ਨੰਗਲ ਵਿਖੇ ਮਾੜੇ ਅੰਸਰਾਂ ਵੱਲੋਂ ਮਾਹੌਲ ਖਰਾਬ ਕਰਨ ਦੀ ਨੀਅਤ ਨਾਲ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਜੀ ਦੇ ਬੁੱਤ ਦੇ ਬਾਹਰ ਸ਼ੀਸ਼ੇ ਤੇ ਤਰਾਇਯੋਗ ਸ਼ਬਦ ਲਿਖੇ ਗਏ ਵਿਦੇਸ਼ ਵਿੱਚ ਬੈਠੇ ਗੁਰਪੰਤਵੰਤ ਸਿੰਘ ਪੰਨੂ ਨੇ ਇਸ ਦੀ ਜ਼ਿੰਮੇਵਾਰੀ ਲੈਂਦੇ ਹੋਏ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵੀ ਜਾਰੀ ਕੀਤੀ ਹੈ ਜਿਸ ਤੋਂ ਬਾਅਦ ਡਾਕਟਰ ਬੀ ਆਰ ਅੰਬੇਦਕਰ ਜੀ ਦੇ ਪੈਰੋਕਾਰਾਂ ਵਿੱਚ ਖਾਸਾ ਰੋਸ ਪਾਇਆ ਜਾ ਰਿਹਾ ਹੈ ਇਸ ਮੌਕੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਧਾਰਮਿਕ ਸਮਾਜਿਕ ਅਤੇ ਵੱਡੀ ਗਿਣਤੀ ਵਿੱਚ ਦਲਿਤ ਭਾਈਚਾਰੇ ਵੱਲੋਂ ਮੌਕੇ ਤੇ ਪਹੁੰਚ ਕੇ ਇਸ ਹਰਕਤ ਤੇ ਸਖਤ ਸ਼ਬਦਾਂ ਵਿੱਚ ਨਿਖੇਧੀ ਕੀਤੀ ਹੈ ਭੋਜਨ ਸਮਾਜ ਪਾਰਟੀ ਦੇ ਸੂਬਾ ਪ੍ਰਧਾਨ ਅਵਤਾਸ਼ ਸਿੰਘ ਕ੍ਰੀਮਪੂਰੀ ਪਿੰਡ ਨੰਗਲ ਵਿੱਚ ਪਹੁੰਚੇ ਜਿੱਥੇ ਉਹਨਾਂ ਕਿਹਾ ਕਿ ਡਾਕਟਰ ਬੀ ਆਰ ਅੰਬੇਦਕਰ ਜੀ ਦੇ ਸਟੈਚੂਆਂ ਦੀ ਬੇਅਦਬੀ ਕਰਾਉਣ ਵਾਲੇ ਆਰਐਸਐਸ ਭਾਜਪਾ ਦਾ ਵੀ ਹੱਥ ਹੈ ਪੰਜਾਬ ਸਰਕਾਰ ਦੇ ਵੀ ਨਿਸ਼ਾਨੇ ਸਾਦੇ ਅਤੇ ਕਿਹਾ ਕਿ ਪੰਜਾਬ ਸਰਕਾਰ ਲਾਅ ਐਂਡ ਆਰਡਰ ਕਾਇਮ ਕਰਨ ਵਿੱਚ ਪੂਰੀ ਤਰ੍ਹਾਂ ਫੇਲ ਸਾਬਤ ਹੈ ਉਹਨਾਂ ਕਿਹਾ ਕਿ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਉਹਨਾਂ ਤੇ ਐਨਐਸਏ ਲਗਾਈ ਜਾਵੇ ਇਸ ਘਟਨਾ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਕਾਂਗਰਸ ਦੇ ਸੀਨੀਅਰ ਆਗੂ ਅਮ੍ਰਿਤਪਾਲ ਭੋਸਲੇ ਵੱਲੋਂ ਵੀ ਨਖੇਦੀ ਕੀਤੀ ਗਈ ਹੈ ਉੱਧਰ ਐਸਐਚਓ ਸੰਜੀਵ ਕੁਪਰ ਨੇ ਕਿਹਾ ਕਿ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਜਲਦੀ ਹੀ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ ਬੌਜਨ ਸਮਾਜ ਪਾਰਟੀ ਪੰਜਾਬ ਵੱਲੋਂ ਅਸੀਂ ਜੋ ਫਲੋਰ ਵਿਧਾਨ ਸਭਾ ਦੇ ਨੰਗਲ ਪਿੰਡ ਦੇ ਵਿੱਚ ਬਾਬਾ ਸਾਹਿਬ ਡਾਕਟਰ ਪੀਮਰਾਓ ਅੰਬੇਡਕਰ ਜੀ ਦੇ ਸਟੈਚੂ ਦੇ ਉੱਪਰ ਬਾਹਰ ਜੋ ਸ਼ੀਸ਼ਾ ਲੱਗਿਆ ਹੋਇਆ ਉਸ ਦੇ ਉੱਪਰ ਜੋ ਨਾਹਰੇਬਾਜੀ ਕੀਤੀ ਜੋ ਝੰਡਾ ਲਗਾਇਆ ਗਿਆ ਅਸੀਂ ਪੰਜਾਬ ਭੋਜਨ ਸਮਾਜ ਪਾਰਟੀ ਵੱਲੋਂ ਇਹਦੀ ਨਿੰਦਾ ਕਰਦੇ ਇੱਥੇ ਆ ਯਾਰ ਕਿਉਂਕਿ ਡਾਕਟਰ ਅੰਬੇਡਕਰ ਜੀ ਜਿਨ੍ਹਾਂ ਦਾ ਇਸ ਦੇਸ਼ ਨੂੰ ਬਹੁਤ بڑا ਕੰਟਰੀਬਿਊਸ਼ਨ ਹੈ ਦੇਸ਼ ਦੇ ਨਿਰਮਾਣ ਚ 바ਵਾ ਸਾਹਿਬ ਡਾਕਟਰ ਪੀਮਰਾਓ ਅੰਬੇਡਕਰ ਜੀ ਦਾ ਬੜਾ ਵੱਡਾ ਯੋਗਦਾਨ ਹੈ ਤੋ ਜਿਹੜੀਆਂ ਵੀ ਜਥੇਬੰਦੀਆਂ ਐਸੇ ਕੰਮਾਂ 'ਚ ਲੱਗੀਆਂ ਆ ਮੇਰਾ ਉਹਨਾਂ ਨੂੰ ਵੀ ਸੁਨੇਹਾ ਆ ਔਰ ਖਾਸ ਕਰਕੇ ਪੰਜਾਬ ਦੀ ਸਰਕਾਰ ਨੂੰ ਵੀ ਸੁਨੇਹਾ ਆ ਕਿ 바ਵਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਕਿਸੇ ਵੀ ਧਰਮ ਜਾਂ ਫਿਰਕੇ ਦੇ ਨਾਲ ਸੰਵਿਧਾਨ ਦੇ ਵਿੱਚ ਕੋਈ ਭੇਦਭਾਵ ਨਹੀਂ ਕੀਤਾ ਇਹ ਡਾਕਟਰ ਅੰਬੇਡਕਰ ਸਾਹਿਬ ਦੇ ਸੰਵਿਧਾਨ ਨੂੰ ਹੀ ਕ੍ਰੈਡਿਟ ਜਾਂਦਾ ਕਿ ਸੰਵਿਧਾਨ ਲਾਗੂ ਹੋਣ ਤੋਂ ਬਾਅਦ ਹਰ ਧਰਮ ਨੂੰ ਉਹਦੇ ਵਿੱਚ ਆਜ਼ਾਦੀ ਦਿੱਤੀ ਗਈ ਆਪਣਾ ਕਲਚਰ ਪ੍ਰਮੋਟ ਕਰਨ ਲਈ ਔਰ ਉਹਦੇ ਕਲਚਰ ਨੂੰ ਪ੍ਰੋਟੈਕਸ਼ਨ ਪ੍ਰੋਵਾਈਡ ਕੀਤੀ ਗਈ ਸੋਸਾਇਟੀ ਦੇ ਹਰ ਸੈਕਸ਼ਨ ਨੂੰ ਅਸੀਂ ਇਹ ਮਹਿਸੂਸ ਕਰਦੇ ਆ ਕਿ ਇਹ ਸਰਕਾਰ ਦਾ ਇੰਟੈਲੀਜੈਂਸ ਫੇਲਰ ਆ ਔਰ ਇਹ 바ਵਾ ਸਾਹਿਬ ਦੇ ਬਾਰੇ ਜੋ ਘਟਨਾਵਾ ਹੋ ਰਹੀਆਂ ਨਿਰੰਤਰ ਇਹਦੀ ਨੀਂਹ ਜਿਹੜੀ ਆ ਉਹ ਆਰਐਸਐਸ ਨੇ ਭਾਰਤੀ ਜਨਤਾ ਪਾਰਟੀ ਨੇ ਪਾਰਲੀਮੈਂਟ ਦੇ ਵਿੱਚ ਜੋ ਅਮਿਤ ਸ਼ਾਹ ਜੀ ਨੇ 바ਵਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਪ੍ਰਤੀ અપਮਾਨਜਨਕ ਟਿੱਪਣੀ ਕੀਤੀ ਉਹਨੇ ਹਿੰਮਤ ਬਧਾਈ ਐਂਟੀ ਸੋਸ਼ਲ ਐਲੀਮੈਂਟਸ ਦੀ ਔਰ ਉਸ ਤੋਂ ਬਾਅਦ ਇਹ ਘਟਨਾ ਹੋਈ ਦੁਬਾਰਾ ਅਮਰਸਰ ਦੇ ਵਿੱਚ ਪੰਜਾਬ ਦੇ ਵਿੱਚ ਜਦੋਂ ਅੰਮ੍ਰਿਤਸਰ ਘਟਨਾ ਹੋਈ ਤੋਂ ਬਹੁਜਨ ਸਮਾਜ ਪਾਰਟੀ ਦੀ ਅੰਮ੍ਰਿਤਸਰ ਦੀ ਟੀਮ ਨੇ ਆਪਣੀ ਜ਼ਿੰਮੇਵਾਰੀ ਨਿਭਾਈ ਐਫ ਆਈ ਆਰ ਦਰਜ ਕਰਾਈ ਦੋਸ਼ੀ ਮੌਕੇ ਤੇ ਪਕੜਿਆ ਗਿਆ ਉਸ ਵਕਤ ਮੈਂ ਇਹ ਗੱਲ ਕਹੀ ਸੀ ਕਿ ਪੰਜਾਬ ਦੀ ਸਰਕਾਰ ਨੂੰ ਹੁਣ ਸੈਂਸਿਟਿਵ ਹੋ ਜਾਣਾ ਚਾਹੀਦਾ ਉਹਦੇ ਅੰਦਰ ਸੈਂਸ ਆਫ ਰਿਸਪੌਂਸਿਬਿਲਟੀ ਆ ਜਾਣੀ ਚਾਹੀਦੀ ਆ ਕਿ ਭਾਰਤ ਦੇ ਸੰਵਿਧਾਨ ਦੇ ਨਿਰਮਾਤਾ ਦਾ ਐਸਾ અપਮਾਨ ਦੁਬਾਰਾ ਕਿਤੇ ਨਾ ਹੋਵੇ ਅਸੀਂ ਇਹ ਕਿਹਾ ਸੀ ਕਿ ਜਿੱਥੇ-ਜਿੱਥੇ ਵੀ ਡਾਕਟਰ ਅੰਬੇਡਕਰ ਜੀ ਦੇ ਸਟੈਚੂ ਲੱਗੇ ਆ ਫੂਲੇ ਸ਼ਾਹੋ ਪੈਰੀਅਰ ਨਾਰਾਇਣ ਸਾਬ ਕੰਚੀਰਾਮ ਜਾਂ ਪੈਣਮਾਇਆਵਤੀ ਜੀ ਕਿ ਸਾਰੇ ਮਹਾਪੁਰਸ਼ਾਂ ਦੇ ਸਟੈਚੂ ਦੀ ਸਕਿਉਰਿਟੀ ਸਰਕਾਰ ਪਰਮਾਨੈਂਟ ਸਕਿਉਰਿਟੀ ਲਗਾਵੇ ਤਾਂ ਸਰਕਾਰ ਨੇ ਅਗਰ ਉਹ ਸਾਡੀ ਸਲਾਹ ਮੰਨੀ ਹੁੰਦੀ ਜਿੰਨੇ ਵੀ ਸਟੈਚੂ ਲੱਗੇ ਆ ਉਹਦੀ ਪਰਮਾਨੈਂਟ ਸਕਿਉਰਿਟੀ ਦਾ ਅਰੇਂਜਮੈਂਟ ਕੀਤਾ ਹੁੰਦਾ ਤੋ ਇਹ ਨੰਗਲ ਵਾਲੀ ਘਟਨਾ ਹੋਣੀ ਨਹੀਂ ਸੀ ਤੋ ਇਹ ਸਰਕਾਰ ਦੀ ਨੈਗਲੀਜੈਂਸੀ ਆ ਸਰਕਾਰ ਦਾ ਨੌਨ ਸੀਰੀਅਸ ਰਵਈਆ ਆ ਇਰਿਸਪੌਂਸੀਬਲ ਗੈਰ ਜ਼ਿੰਮੇਵਾਰਾਨਾ ਰਵਈਆ ਆ ਪੰਜਾਬ ਦੀ ਸਰਕਾਰ ਦਾ ਵੀ ਕੇਂਦਰ ਦੀ ਸਰਕਾਰ ਦਾ ਵੀ ਸਰ ਪੰਜਾਬ ਦੇ ਭਾਈਚਾਰੇ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਲਗਾਤਾਰ ਦੇਖੋ ਬਹੁਜਨ ਸਮਾਜ ਪਾਰਟੀ ਹਮੇਸ਼ਾ ਸਬ ਕੰਚੀ ਰਾਮ ਜੀ ਨੇ ਕੰਦੋਲਨ ਦਿੱਤਾ ਭਾਈਚਾਰਾ ਬਣਾਉਣ ਦਾ ਬੀਐਸਪੀ ਕਦੀ ਵੀ ਨਫਰਤ ਪੈਦਾ ਕਰਨ ਵਾਲੀਆਂ ਤਾਕਤਾਂ ਨੂੰ ਕਾਮਯਾਬ ਨਹੀਂ ਹੋਣ ਦੋਗੇ ਇਸ ਕਰਕੇ ਬਹੁਜਨ ਸਮਾਜ ਪਾਰਟੀ ਵੱਲੋਂ ਮੈਂ ਖਾਸ ਤੌਰ ਤੇ ਇਹ ਅਪੀਲ ਵੀ ਜਾਰੀ ਕਰਨਾ ਚਾਹੁੰਦਾ ਕਿ ਸਰਕਾਰ ਦੀਆਂ ਸਪਾਂਸਰਡ ਏਜੰਸੀਆਂ ਜਿਹੜੀਆਂ ਉਹ ਇੱਕ ਸਮਾਜਿਕ ਟਕਰਾਅ ਪੈਦਾ ਕਰਨ ਦੀ ਸਾਜ਼ਿਸ਼ ਰਚ ਰਹੀਆਂ ਔਰ ਸਰਕਾਰ ਦੀ ਸਰਪ੍ਰਸਤੀ ਹੈ ਉਹਨਾਂ ਨੂੰ ਤੋਂ ਮੇਰੀ ਅਪੀਲ ਹੈ ਸੋਸਾਇਟੀ ਦੇ ਹਰ ਸੈਕਸ਼ਨ ਨੂੰ ਪੰਜਾਬੀਆਂ ਨੂੰ ਕਿ ਅਸੀਂ ਐਸੀਆਂ ਸਪਾਂਸਰਡ ਤਾਕਤਾਂ ਸਰਕਾਰ ਦੀਆਂ ਜਿਹੜੀਆਂ ਜਿਹੜੀਆਂ ਸਮਾਜਿਕ ਭਾਈਚਾਰਕ ਸਾਂਝ ਨੂੰ ਕਮਜ਼ੋਰ ਕਰਨਾ ਚਾਹਣੀਆਂ ਤੋੜਨਾ ਚਾਹਣੀਆਂ ਚੱਕਰਾਬ ਪੈਦਾ ਕਰਨਾ ਚਾਹੁੰਦੀਆਂ ਪੰਜਾਬ ਦੇ ਹਾਲਾਤਾਂ ਨੂੰ ਵਿਗਾੜਨਾ ਚਾਹੁੰਦੀਆਂ ਬੌਝਨ ਸਮਾਜ ਪਾਰਟੀ ਉਹਨਾਂ ਨੂੰ ਕਿਸੇ ਵੀ ਕੀਮਤ ਤੇ ਕਾਮਯਾਬ ਨਹੀਂ ਹੋਣ ਦਊਗੀ ਅਸੀਂ ਆਪਸੀ ਭਾਈਚਾਰਕ ਸਾਂਝ ਨੂੰ ਬਣਾਈ ਰੱਖਣ ਦੀ ਅਪੀਲ ਜਾਰੀ ਕਰਦੇ ਆ ਲੇਕਿਨ ਪੰਜਾਬ ਦੀ ਸਰਕਾਰ ਨੂੰ ਪੰਜਾਬ ਦੀ ਪੁਲਿਸ ਨੂੰ ਸਾਡਾ ਇਹ ਕਹਿਣਾ ਕਿ ਜਿਨ੍ਹਾਂ ਨੇ ਵੀ ਇਹ ਕਾਰਵਾਈ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਸਟੈਚੂ ਤੇ ਆ ਕੇ ਕਰੀ ਆ ਉਹ ਜ਼ਿੰਮੇਵਾਰ ਦੋਸ਼ੀਆਂ ਨੂੰ ਪਕੜਿਆ ਜਾਵੇ ਸੰਵਿਧਾਨ ਦੇ ਮੁਤਾਬਕ ਸਜ਼ਾ ਦਾ ਪ੍ਰਬੰਧ ਕੀਤਾ ਜਾਵੇ ਔਰ ਫਿਰ ਸੜਾ ਇਹ ਕਹਿਣਾ ਹੈ ਕਿ ਸਰਕਾਰ ਸੰਭਲੇ ਜਾਗੇ ਹੋਸ਼ ਵਿੱਚ ਆਵੇ ਗੈਰ ਜ਼ਿੰਮੇਵਾਰانہ ਰਵਈਆ ਛੱਡੇ ਕੇਂਦਰ ਦੀ ਸਰਕਾਰ ਵੀ ਸੂਬੇ ਦੀ ਸਰਕਾਰ ਵੀ ਜਿੱਥੇ ਵੀ ਬਹੁਜਨ ਸਮਾਜ ਦੇ ਮਹਾਪੁਰਸ਼ਾਂ ਦੇ ਸਟੈਚੂ ਲੱਗੇ ਆ ਉਹਨਾਂ ਨੂੰ ਪਰਮਾਨੈਂਟ ਸਿਕਿਉਰਿਟੀ ਦਾ ਇੰਤਜ਼ਾਮ ਕਰਨਾ ਇਸ ਸਰਕਾਰ ਦੀ ਡਿਊਟੀ ਹੈ ਤਾਂ ਕਿ ਸਮਾਜ ਦੇ ਅੰਦਰ ਅਮਨ ਸ਼ਾਂਤੀ ਬਣੀ ਰਹੇ ਸਰ 14 ਤਰੀਕ ਨੂੰ ਇੱਕ ਹੋਰ ਇੱਕ ਨੋਟ ਦਿੱਤੀ ਕਿ 14 ਤਰੀਕ ਨੂੰ ਜਿਸ ਦਿਨ ਬਾਬਾ ਸਾਹਿਬ ਦਾ ਜਨਮ ਦਿਹਾੜਾ ਹੈ ਉਸ ਦਿਨ ਵੀ ਵੱਡੇ ਲੈਵਲ ਤੇ ਕਾਰਵਾਈ ਕਰਨ ਦਾ ਇੱਕ ਉਹਨੇ ਧਮਕੀ ਜਿਹੜੀ ਆਪਣੇ ਸੰਦੇਸ਼ ਦਿੱਤਾ ਆਪਣੇ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਦੇਖੋ ਇਹ ਜ਼ਿੰਮੇਵਾਰੀ ਸਰਕਾਰ ਦੀ ਹੈ ਅਸੀਂ ਇਸੇ ਕਰਕੇ ਤਾਂ ਪੰਜਾਬ ਸੰਭਾਲੋ ਮਹਮ ਛੜੀ ਹੈ ਕਿ ਇਹਨਾਂ ਕੋਲੋਂ ਪੰਜਾਬ ਸੰਭਲ ਨਹੀਂ ਰਿਹਾ ਇਹ ਡਰਗ ਮਾਫੀਆ ਦੇ ਸਾਹਮਣੇ ਵੀ ਬੇਬਸ ਹੈ ਇਹ ਐਂਟੀ ਸੋਸ਼ਲ ਐਲੀਮੈਂਟ ਦੇ ਸਾਹਮਣੇ ਵੀ ਬੇਬਸਾ ਇਹ ਭਾਈਚਾਰੇ ਨੂੰ ਤੋੜਨ ਵਾਲੀਆਂ ਤਾਕਤਾਂ ਦੇ ਸਾਹਮਣੇ ਵੀ ਬੇਬਸਾ ਨਫ਼ਰਤ ਫਲਾਉਣ ਵਾਲਿਆਂ ਦੇ ਸਾਹਮਣੇ ਬੇਬਸਾ ਮਹਾਪੁਰਸ਼ਾਂ ਦਾ ਅਪਮਾਨ ਕਰਨ ਵਾਲਿਆਂ ਦੇ ਸਾਹਮਣੇ ਬੇਬਸਾ ਡਰਗ ਮਾਫੀਆ ਬੇਲਗਾਮ ਡਰਗ ਦੀ ਹੋਮ ਡਿਲੀਵਰੀ ਕਰ ਰਿਆ ਮੈਂ ਤਾਂ ਮੁੱਖ ਮੰਤਰੀ ਦੀ ਸਟੇਟਮੈਂਟ ਸੁਣ ਕੇ ਹੈਰਾਨ ਰਹਿ ਗਿਆ ਕਿ ਪੰਜਾਬ ਦਾ ਮੁੱਖ ਮੰਤਰੀ ਕਿੰਨਾ ਗੈਰ ਜ਼ਿੰਮੇਵਾਰ ਹੈ ਉਹਦਾ ਬਿਆਨ ਆਇਆ ਕਿ ਅਸੀਂ ਤਾਂ 2-3 ਸਾਲ ਇਸ ਕਰਕੇ ਸਪਲਾਈ ਚੇਨ ਤੋੜੀ ਨਹੀਂ ਕਿ ਅਗਰ ਸਪਲਾਈ ਚੇਨ ਤੋੜ ਦਿੱਤੀ ਡਰਗ ਦੀ ਤਾਂ ਜਿਹੜੇ ਲੋਕ ਜਿਹੜੇ ਮੁੰਡੇ ਡਰਗ ਲੈਂਦੇ ਆ ਉਹਨਾਂ ਦਾ ਕੀ ਕਰਾਂਗੇ ਕਹਿੰਦਾ ਅਸੀਂ ਤਾਂ ਰੀਹੈਬਿਲੀਟੇਸ਼ਨ ਸੈਂਟਰ ਬਣਾਉਣ ਤੇ ਲੱਗੇ ਰਹੇ ਅਸੀਂ 3-3 ਮਹੀਨੇ ਦੀ ਦਵਾਈ ਹਸਪਤਾਲਾਂ ਚ ਇਕੱਠੀ ਕਰਨ ਤੇ ਲੱਗੇ ਰਹੇ ਵਟ ਕਾਈਂਡ ਆਫ ਗੈਰਜੋ ਮੇ ਬਰਾਨਾ ਇਸ ਕਰਕੇ ਭਾਜਨ ਸਮਾਜ ਪਾਰਟੀ ਕਹਿੰਦੀ ਹੈ ਕਿ ਡਰੱਗ ਮਾਫੀਆ ਪੰਜਾਬ ਦੇ ਅੰਦਰ ਸਰਕਾਰ ਦੀ ਸਰਪ੍ਰਸਤੀ ਡਰੱਗ ਦੀ ਹੋਮ ਡਿਲੀਵਰੀ ਦਾ ਕਾਰੋਬਾਰ ਕਰ ਰਿਹਾ ਇਸ ਕਰਕੇ ਪੰਜਾਬੀਆਂ ਨੂੰ ਮੇਰਾ ਸੱਦਾ ਆ ਕਿ ਪੰਜਾਬ ਦੇ ਅੰਦਰ ਲੈਂਡ ਆਊਟ ਆਫ ਦੀ ਸੀਰੀਅਸ ਪ੍ਰੋਬਲਮ ਹੈ ਔਰ ਪੰਜਾਬ ਨੂੰ ਪੰਜਾਬ ਦੀ ਭਾਈਚਾਰਕ ਸਾਂਝ ਨੂੰ ਤੋੜਨ ਲਈ ਨੈਸ਼ਨਲ ਔਰ ਇੰਟਰਨੈਸ਼ਨਲ ਏਜੰਸੀਆਂ ਜਿਹੜੀਆਂ ਉਦੇ ਵਿੱਚ ਇਨਵਾਲਵ ਹੋ ਤਾਂ ਬਹੁਤ ਜਨ ਸਮਾਜ ਪਾਰਟੀ ਦਾ ਸਰਕਾਰ ਨੂੰ ਕਹਿਣਾ ਕਿ ਉਹ ਸੰਜੀਦਾ ਹੋਵੇ ਆਪਣੀ ਸੰਵਿਧਾਨਿਕ ਜ਼ਿੰਮੇਵਾਰੀ ਨੂੰ ਨਿਭਾਵੇ ਤਾਂ ਕਿ ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ 'ਚ ਕੋਈ ਤਣਾਅ ਪੈਦਾ ਨਾ ਹੋਵੇ ਜੀ ਪੁਰੀ ਸਾਹਿਬ ਜਿਹੜਾ ਐਫ ਆਈ ਆਰ ਦਰਜ ਹੋ ਚੁੱਕੀ ਹੈ ਔਰ ਸੀਸੀਟੀਵੀ 'ਚ ਕੁਝ ਤੁਹਾਨੂੰ ਲੱਗਦਾ ਨਜ਼ਰ ਆਇਆ ਹੋਵੇ ਜਿਹਦੇ ਵਿੱਚ ਕੁਝ ਪਤਾ ਲੱਗੇ ਕਲੂ ਮਿਲਿਆ ਹੋਵੇ ਕੋਈ ਦੇਖੋ ਜਿਹੜੀਆਂ ਸਰਕਾਰ ਦੀਆਂ ਕੇਂਦਰ ਦੀ ਇੰਟੈਲੀਜੈਂਸ ਬਿਊਰੋ ਹੈ ਪੰਜਾਬ ਦੀ ਸੀਆਈਡੀ ਹੈ ਕਾਊਂਟਰ ਇੰਟੈਲੀਜੈਂਸ ਹੈ ਆਪ ਅਗਰ ਉਹ ਸੁੱਤੇ ਰਹਿਣਗੇ ਤਾਂ ਫਿਰ ਪੰਜਾਬ ਦੇ ਅਮਨ ਨੂੰ ਕੋਈ ਵੀ ਲਾਂਭੂ ਲਾ ਸਕਦਾ ਹੈ। ਬਹੁਜਨ ਸਮਾਜ ਪਾਰਟੀ ਤਾਂ ਅਮਨ ਔਰ ਸ਼ਾਂਤੀ ਦੀ ਮਦਈਆ, ਭਾਈਚਾਰਕ ਸਾਂਝ ਦੀ ਮਦਈਆ ਇਸ ਕਰਕੇ ਸੰਗਠਨ ਸਰਕਾਰ ਨੂੰ ਕਹਿਣਾ ਕਿ ਉਹ ਜਾਗੇ, ਗੂੜੀ ਨੀਂਦ ਚੋਂ ਜਾਗੇ। ਇਸ ਤੋਂ ਪਹਿਲਾਂ ਕਿ ਪੰਜਾਬ ਦੇ ਅਮਨ ਨੂੰ ਅੱਗ ਲਾਂਚ ਪੰਜਾਬ ਵਿਰੋਧੀ ਤਾਕਤਾਂ ਅਮਨ ਵਿਰੋਧੀ ਤਾਕਤਾਂ ਕਾਮਯਾਬ ਹੋ ਜਾਣ। ਤਾਂ ਉਹ ਜਾਗੇ ਔਰ ਦੋਛੀਆਂ ਨੂੰ ਫੜੇ। ਔਰ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਐਨਐਸਏ ਲਗਾ ਕੇ ਉਹਨਾਂ ਨੂੰ ਐਸੀ ਜਗ੍ਹਾ ਤੇ ਭੇਜੇ ਜਿੱਥੋਂ ਉਹ ਮੁੜ ਐਸੀ ਫਿਰ ਹਿੰਮਤ ਨਾ ਕਰ ਸਕਣ ਸਵਾ ਫਲੋਰ ਦੇ ਮਹੱਤਵਪੂਰਨ ਪਿੰਡ ਜਿਹੜਾ ਹੈ ਨੰਗਲ ਦੇ ਵਿੱਚ ਜਿੱਥੇ ਕਿ ਸਾਡੇ ਕੌਮ ਦੇ ਨਰਵਾਤਾ ਡਾਕਟਰ ਪੀਨਰਾਓ ਅੰਬੇਡਕਰ ਜੀ ਦੇ ਬੁੱਤ ਦੇ ਨਾਲ ਜਿਹੜਾ ਸੀ ਉੱਥੇ ਮਤਲ ਜਿਹੜੀ ਇਹ ਸ਼ਬਦਾਵਲੀ ਲਿਖੀ ਆ ਔਰ ਇਹ ਸਾਡੇ ਰਹਿਬਰ ਨੇ ਸਿਰ ਤੇ ਸਿਰਫ ਸਾਡੀ ਕੌਮ ਦੇ ਜਿਹੜੇ ਇਹ ਰੈਵਰ ਨੇ ਉਹਨਾਂ ਲਈ ਅਪਸ਼ਬਦ ਵੀ ਜਿਹੜੇ ਹੈਗੇ ਆ ਸ਼ਰਾਰਤੀ ਅੰਸਰਾਂ ਨੇ ਬੋਲੇ ਆ ਅਸੀਂ ਉਹਨਾਂ ਦਾ ਪੂਰਜੋਰ ਖੰਡਨ ਕਰਦੇ ਆ ਔਰ ਨਾਲ ਦੀ ਨਾਲ ਜਿਹੜੀ ਸਾਡੇ ਆਪਸੀ ਭਾਈਚਾਰਕ ਸਾਂਝ ਹੈ ਉਸ ਨੂੰ ਵੀ ਬਾਹਰ ਵਿਦੇਸ਼ਾਂ ਦੀ ਧਰਤੀ ਦੇ ਵਿੱਚ ਬੈਠੇ ਜਿਹੜੇ ਹੈ ਉਹ ਸਾਬੂਤਾਜ਼ ਕਰ ਰਹੇ ਆ ਡਾਕਟਰ ਭੀਮਰਾਓ ਅੰਬੇਡਕਰ ਜੀ ਨੇ ਇੱਕ ਬਹੁਤ ਹੀ ਵਧੀਆ ਸਵਿਧਾਨ ਲੈ ਕੇ ਜਿਹਦੀ ਕਿ ਸੰਸਾਰ ਦੇ ਵਿੱਚ ਇੱਕ ਬਲੱਖਣ ਦਾ ਆ ਦੂਸਰੇ ਸੰਸਾਰ ਦੇ ਮੁਲਕ ਵੀ ਜਿਹੜੇ ਹੈਗੇ ਆ ਉਸ ਤੇ ਸਾਨੀ ਨੇ ਔਰ ਉਸ ਨੂੰ ਜਿਹੜਾ ਹੈ ਅਪਸ਼ਬਦ ਬੋਲਣੇ ਮੈਂ ਕਹਿੰਨਾ ਇਸ ਤੋਂ ਵੱਡੀ ਜਿਹੜੀ ਹੈਗੀ ਆ ਕਾਨੂੰਨੀ ਗੱਲ ਹੈ ਔਰ ਮੈਂ ਹਲਕਾ ਵਿਧਾਨ ਸਭਾ ਫਲੋਰ ਦਾ ਸੇਵਾਦਾਰ ਹੋਣ ਦੇ ਨਾਤੇ ਸਮੂਹ ਨਿਵਾਸੀਆਂ ਨੂੰ ਸਮੂਹ ਹਲਕੇ ਦੇ ਲੋਕਾਂ ਨੂੰ ਇੱਕੋ ਇੱਕ ਬੇਨਤੀ ਕਰਦਾ ਕਿ ਆਪਾਂ ਆਪਸੀ ਸਤਿਭਾਵਨਾ ਭਾਈਚਾਰਕ ਸਾਂਝਾਂ ਬਰਕਰਾਰ ਰੱਖਣੀਆਂ ਆ ਜਿਹੜੇ ਦੂਸਰੇ ਮੁਲਕਾਂ 'ਚ ਬੈਠੇ ਲੋਕ ਨੇ ਉਹ ਸਾਡੇ ਭਾਈਚਾਰਕ ਸਾਂਝਾਂ ਨੂੰ ਜਿਹੜਾਗਾ ਤਰੋੜ-ਮਰੋੜ ਰਹੇ ਨੇ ਇਹ ਸਾਡੇ ਰਹਿਬਰ ਨੇ ਜਿਹੜੇ ਉਹਨਾਂ ਨੇ ਅਪਸ਼ਬਦ ਬੋਲੇ ਮੈਂ ਦੇਖਿਆ ਹੈ ਬਹੁਤ ਹੀ ਕਾਨੂੰਨੀ ਹਰਕਤ ਕੀਤੀ ਹੈ ਇਹ ਜਿਹੜੀ ਹੈਗੀ ਆ ਸਾਡੀਆਂ ਆਪਸੀ ਸਾਂਝਾਂ ਜਿਹੜੀਆਂ ਟੁੱਟੀਆਂ ਨਹੀਂ ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਸਰ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਬਿਲਕੁਲ ਹੈ ਵਿਦੇਸ਼ਾਂ ਦੇ ਵਿੱਚ ਬੈਠ ਕੇ ਜਿਹੜੀ ਹੈ ਕੋਝੀਆਂ ਹਰਕਤਾਂ ਜਿਹੜੀਆਂ ਚੱਲੀਆਂ ਜਾ ਰਹੀਆਂ ਆ ਤੁਸੀਂ ਦੇਖੋ ਇੱਥੇ ਅਸੀਂ ਸਾਰੇ ਜਿਹੜੇ ਹੈਗੇ ਆ ਪੰਜਾਬ ਦੇ ਵਿੱਚ ਜਿਹੜੇ ਹੈਗੇ ਆ ਉਹ ਬਹੁਤ ਹੀ ਵਧੀਆ ਮਾਹੌਲ ਦੇ ਵਿੱਚ ਰਹ ਰਹੇ ਆ ਤੁਹਾਡੀ ਸਰਕਾਰ ਤੁਹਾਡੀ ਪਾਰਟੀ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈਗਾ ਦਿਨ ਰਾਤ ਲੋਕਾਂ ਦੀ ਸੇਵਾ ਦੇ ਵਿੱਚ ਲੱਗੀ ਆ ਸੈਕੂਲਰ ਸੋਚ ਤੇ ਧਰਮ ਨਿਰਪੱਖ ਸੋਚ ਦੇ ਉੱਤੇ ਮਜਬਾ ਜਾਤ ਪਤ ਧਰਮਾਂ ਤੋਂ ਉੱਪਰ ਉੱਠ ਕੇ ਜਿਹੜੀ ਆ ਉਹ ਸੇਵਾ ਕਰ ਰਹੇ ਆ ਇਹ ਜਿਹੜੀ ਮੈਂ ਅੱਜ ਜਿਹੜੀ ਇੱਥੇ ਜਿੱਥੇ ਆਪਾਂ ਇਕੱਤਰਤ ਹੋਏ ਆ ਮੈਂ ਨਤਮਸਤਕ ਵੀ ਹੋਇਆ ਆ ਬਾਬਾ ਸਾਹਿਬ ਡਾਕਟਰ ਭੀਮਰਾਓ ਅਵੇਡਗਾਰੀ ਦੇ ਚਰਨਾਂ ਦੇ ਵਿੱਚ ਜਿਹੜਾ ਹੈਗਾ ਮੱਥਾ ਵੀ ਟੇਕਿਆ ਆ ਔਰ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਆਪਾਂ ਆਓ ਆਪਾਂ ਸਤਿਭਾਵਨਾ ਬਣਾਈਏ ਇਦਾਂ ਦੇ ਜਿਹੜੇ ਅਨਸਰ ਨੇ ਉਹਨਾਂ ਤੋਂ ਆਪਾਂ ਦੂਰੀ ਬਣਾ ਕੇ ਰੱਖੀਏ ਧੰਨਵਾਦੀ। ਯਾਨੀ ਸਾਡੇ ਜਿਹੜੇ ਪਲੋਕ ਵਿੱਚ ਇੱਕ ਮੰਦਪਾ ਵੀ ਜੜਨਾ ਘਟੀ ਹੈਗੀ ਆ ਬਾਬਾ ਸਾਹਿਬ ਦੇ ਸੱਜੂ ਤੇ ਇੱਕ ਖਾਲਸਤਾਨੀ ਮੂਵਮੈਂਟ ਦੇ ਬੰਦੇ ਨੇ ਆਪਣੇ ਝੰਡੇ ਲਹਿਰਾਏ ਆ ਲਾਏ ਹੈਗੇ ਆਰ ਉਹ ਹੋਰ ਵੀ ਕੁਝ ਵਰਪਤੀ ਜਲ ਸ਼ਬਦ ਲਿਖੇਗੇ ਆ ਸਰ ਕਿਦਾਂ ਦਿਖਦੇ ਹੋ ਤੁਸੀਂ ਸਰੇ ਨੂੰ ਇਹ ਜਿਹੜਾ ਕੁਝ ਘਟਨਾ ਹੋਈ ਹੈ ਇਹ ਪੰਜਾਬ ਦੇ ਹਾਲਾਤਾਂ ਨੂੰ ਖਰਾਬ ਕਰਨ ਦੇ ਮੱਦੇ ਨਜ਼ਰ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਕੀਤਾ ਗਿਆ ਹੈ ਇਹਦਾ ਹੋਰ ਕੋਈ ਮਤਲਬ ਨਹੀਂ ਹੈ ਸਾਡੋਂ ਕਿਸੇ ਤਰ੍ਹਾਂ ਦੀ ਪੜਕਾਹਟ ਚਾਉਣ ਦੀ ਲੋੜ ਨਹੀਂ ਇਹ ਗਲਤ ਅੰਸਰਾਂ ਦਾ ਕੰਮ ਹੈ ਤੇ ਗਲਤ ਆਨਸਰਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਤੇ ਮਿਲੇਗੀ ਮੇਰੀ ਐਸਐਸਪੀ ਨਾਲ ਗੱਲ ਹੋਈ ਹੈ ਉਹਨਾਂ ਨੇ ਦੱਸਿਆ ਕਿ ਪਰਚਾ ਦਰਜ ਕਰ ਲਿਆ ਗਿਆ ਤੇ ਬੜੀ ਖੇਤੀ ਐਸੀ ਬੰਦਿਆਂ ਨੂੰ ਫੜ ਲਵਾਂਗੇ ਸੋ ਇਹ ਇੱਕ ਟੋਟਲੀ ਸਮਾਜ ਦੇ ਵਿੱਚ ਕਟੜਤਨ ਪੈਦਾ ਕਰਨ ਲਈ ਇੱਕ ਦੂਸਰੇ ਨੂੰ ਲੜਾਉਣ ਦੇ ਲਈ ਇਹ ਜਿਹੜੀ ਘਟਨਾ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਕੀਤੀ ਗਈ ਹੈ ਸਾਨੂੰ ਆਪਸ ਦੇ ਵਿੱਚ ਸਦਭਾਵਨਾ ਤੇ ਪਿਆਰ ਕਾਇਮ ਰੱਖਣਾ ਚਾਹੀਦਾ ਅਜਿਹੇ ਅਨਸਰਾਂ ਦੀਆਂ ਗੱਲਾਂ ਵਿੱਚ ਆ ਕੇ ਸਾਨੂੰ ਆਪਣੇ ਆਪ ਨੂੰ ਆਪਾ ਖੋਣਾ ਨਹੀਂ ਚਾਹੀਦਾ ਠੀਕ ਆ ਸਰ ਇਹ ਇਕੱਲਾ ਇੱਕ ਬਾਬਾ ਸਾਹਿਬ ਦੇ ਸਟੇਜ ਨੂੰ ਟਾਰਗੇਟ ਕਰ ਰਿਹਾ ਪਹਿਲਾਂ ਅੰਮ੍ਰਿਤਸਰ ਵਿੱਚ ਵੀ ਈਜੀ ਘਟਨਾ ਕੱਟੀ ਸੀ ਹੁਣ ਦਾਰਾ ਫਲੋਰ ਵਿਖੇ ਆਹਾਂ ਇਦਾਂ ਦੀ ਕੋਈ ਘਟਨਾ ਕੱਟੇ ਇਹਦੇ ਬਾਰੇ ਕੀ ਸਟੈਪ ਕਰ ਨੂੰ ਕਹਿੰਦੇ ਇਹਨੂੰ ਤੁਸੀਂ ਇੱਕ ਲੜੀ ਵਿੱਚ ਦੇਖੋ ਕਿ ਪਹਿਲਾਂ ਦੇਸ਼ ਦੇ ਹੋਮ ਮਿਨਿਸਟਰ ਸਾਹਿਬ ਪਾਰਲੀਮੈਂਟ 'ਚ ਬੋਲਦੇ ਆ ਅੰਬੇਦਕਰ ਸਾਹਿਬ ਦੇ ਖਿਲਾਫ ਉਸ ਤੋਂ ਬਾਅਦ ਅੰਮ੍ਰਿਤਸਰ ਦੇ ਵਿੱਚ ਅੰਬੇਦਕਰ ਸਾਹਿਬ ਦੇ ਬੁੱਤ ਦੇ ਨਾਲ ਕੱਟਣਾ ਹੁੰਦੀ ਹੈ ਤੇ ਅੱਜ ਇੱਥੇ ਹੁੰਦੀ ਹੈ ਸੋ ਇਹ ਪੰਜਾਬ ਦੇ ਮਾਹੌਲ ਨੂੰ ਮੈਂ ਫੇਰ ਕਹਿਣਾ ਖਰਾਬ ਕਰਨ ਦੀ ਸਾਜ਼ਿਸ਼ ਹੈ ਤੁਸੀਂ ਇੱਕ ਗੱਲ ਦੇਖੋ ਕਿ ਅੰਬੇਦਕਰ ਸਾਹਿਬ ਦਾ ਸਿੱਖੀ ਦੇ ਨਾਲ ਕਿੰਨਾ ਪਿਆਰ ਸੀ ਇਹ ਸ਼ਾਇਦ ਇਹਨਾਂ ਲੋਕਾਂ ਨੂੰ ਪਤਾ ਨਹੀਂ ਅੰਬੇਦਕਰ ਸਾਹਿਬ ਇੰਨਾ ਪ੍ਰਭਾਵਿਤ ਸੀ ਸਿੱਖੀ ਤੋਂ ਸਿੱਖ ਕੌਮ ਤੋਂ ਤੇ ਗੁਰੂ ਸਾਹਿਬਾਨ ਤੋਂ ਤੇ ਗੁਰੂ ਗ੍ਰੰਥ ਸਾਹਿਬ ਤੋਂ ਕਿ ਉਹਨਾਂ ਨੇ ਇੱਕ ਸਮੇਂ ਜਦੋਂ ਉਹ ਬੁੱਧ ਧਰਮ ਚ ਗਏ ਉਸ ਤੋਂ ਪਹਿਲਾਂ ਉਹਨਾਂ ਨੇ ਸਿੱਖ ਧਰਮ ਨੂੰ ਅਪਣਾਉਣ ਦੀ ਜਿਹੜੀ ਇੱਛਾ ਜਾਰੀ ਕੀਤੀ ਜ਼ਾਹਿਰ ਕੀਤੀ ਉਹਨਾਂ ਦੇ بیٹے ਅਮਰਸਰ ਵੀ ਆਏ ਤੇ ਉਹ ਕਾਫੀ ਹੱਦ ਤੱਕ ਇਸ ਕਦਾਰ ਦੇ ਨੇੜੇ ਆ ਗਏ ਸੀ ਕਿ ਉਹ ਸਿੱਖ ਧਰਮ ਨੂੰ ਅਪਣਾ ਰਹੇ ਸੀ ਲੇਕਿਨ ਉਹ ਗਾਇਰ ਰਹਿ ਗਈ ਤੇ ਉਹਨਾਂ ਨੇ ਫਿਰ ਬੁੱਧ ਧਰਮ ਨੂੰ ਪੜਾਇਆ ਪਰ ਉਹਨਾਂ ਦਾ ਜਿਹੜਾ ਸਿੱਖ ਧਰਮ ਦੇ ਲਈ ਪਿਆਰ ਹੈ ਉਹ ਕਿਸੇ ਤੋਂ ਘੱਟ ਨਹੀਂ ਹੈ ਬਲਕਿ ਜ਼ਿਆਦਾ ਹੈ ਔਰ ਉਹ ਬਹੁਤ ਸਿੱਖ ਧਰਮ ਤੋਂ ਪ੍ਰਭਾਵਿਤ ਸੀ ਇਹ ਜਿਹੜੇ ਇਸ ਤਰ੍ਹਾਂ ਦੀਆਂ ਗੱਲਾਂ ਲੋਕ ਕਰਦੇ ਉਹਨਾਂ ਨੂੰ ਪਤਾ ਹੀ ਨਹੀਂ ਹੈ ਕਿ ਅੰਬੇਦਕਰ ਸਾਹਿਬ ਕਿੰਨਾ ਵੱਡਾ ਮਹਾਨ ਬੰਦਾ ਸੀ ਤੇ ਉਹਦਾ ਸਿੱਖ ਧਰਮ ਦੇ ਨਾਲ ਕਿੰਨਾ ਪਿਆਰ ਸੀ ਠੀਕ ਹੈ ਸਾਡੇ ਨੇ ਇਦਾਂ ਦੇ ਸ਼ਰਾਰਤੀ ਜਵਾਬ ਰਹਿਗਾ ਉਹਨਾਂ ਨੂੰ ਕੀ WARNING ਦੇਣਾ ਚਾਹੁੰਦੇ ਸਾਂ ਭਈ ਮੈਂ ਇਹ ਕਹਿਣਾ ਚਾਹੁੰਦਾ ਕਿ ਬਾਜ਼ ਆ ਜਾਓ ਪੰਜਾਬ ਨੇ ਪਹਿਲਾਂ ਬਹੁਤ ਸੰਤਾਪ ਹੋ ਗਿਆ ਸਾਨੂੰ ਫੇਰ ਉਹੀ ਜੀ ਪੱਟੀ ਦੇ ਵਿੱਚ ਨਾ ਝੋਕੋ ਤੇ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਜਰਾ ਨੀਂਦ ਤੋਂ ਜਾਗੋ ਇਹ ਜਿਹੜੀਆਂ ਘਟਨਾਵਾਂ ਹੋ ਰਹੀਆਂ ਇਹ ਕਿਉਂ ਨਹੀਂ ਇੰਟੈਲੀਜੈਂਸ ਦੇ ਪਹਿਲਾਂ ਖਿਆਲ ਵਿੱਚ ਆਉਂਦੀਆਂ আর ਉਹਨਾਂ ਨੂੰ ਧਿਆਨ ਵਿੱਚ ਆਉਂਦੀਆਂ ਤੇ ਉਹਨਾਂ ਨੂੰ ਪਹਿਲਾਂ ਹੀ ਤੇ ਕਿਉਂ ਨਹੀਂ ਨੱਪਿਆ ਜਾਂਦਾ ਜਿਹੜੇ ਬੰਦੇ ਐਸਾ ਇਸ ਤਰ੍ਹਾਂ ਦੀਆਂ ਸਾਜ਼ਿਸ਼ਾਂ ਘੜਦੇ ਆ ਉਹਨਾਂ ਨੂੰ ਸਰਕਾਰ ਦੀ ਇੰਟੈਲੀਜੈਂਸ ਪਹਿਲਾਂ ਹੀ شناخت ਕਰਕੇ ਉਹਨਾਂ ਨੂੰ ਕਿਉਂ ਨਹੀਂ ਫੜਦੀ ਇੱਥੇ ਸਰਕਾਰ ਦੀ ਵੀ ਕਮੀ ਹੈ ਸਰਕਾਰ ਨੇ ਨਾ ਤਾਂ ਅਮਰਸਰ ਦੇ ਵਿੱਚ ਪਹਿਲਾਂ ਘੌਰ ਕੀਤੀ ਨਾ ਹੁਣ ਇੱਥੇ ਕੀਤੀ ਅਰ ਇਹ ਅੰਬੇਦਕਰ ਸਾਹਿਬ ਦੇ ਖਿਲਾਫ ਇਹ ਘਟਨਾਵਾਂ ਵਧੀ ਜਾ ਰਹੀਆਂ ਜਿਹੜੇ ਮਾੜੇ ਅਨਸਰ ਹੈ ਉਹ ਆਪਸੀ ਪਾਈਚਾਰਾ ਖਤਮ ਕਰਕੇ ਲੜਾਈਆਂ ਕਰਾਣਾ ਚਾਹਦੇ ਆ ਜਿਸ ਇਹ ਘਟਨਾਵਾਂ ਦੀ ਮੈਂ ਬਹੁਤ ਜ਼ਿਆਦਾ ਨਿੰਦਾ ਕਰਦਾ ਚੰਨੀ ਸਾਹਿਬ ਪਿਛਲੇ 12 ਘੰਟੇ ਤੋਂ ਲਗਾਤਾਰ ਇਹ ਜਿਹੜਾ ਇਹ ਚੱਲ ਰਿਹਾ 12 ਘੰਟੇ ਦੇ ਲਗਭਗ ਸਮਾਂ ਹੋ ਗਿਆ ਅੱਲੇ ਤੱਕ ਕੋਈ ਪੋਟੇਜ ਵਗੈਰਾ ਨਹੀਂ ਸਾਹਮਣੇ ਆਈ ਕੋਈ ਪਹਸਵਦ ਲੋ ਸੁਪੂਤ ਨਹੀਂ ਦਿੱਤਾ ਗਿਆ ਵੀ ਕੌਣ ਬੰਦੇ ਆ ਕੌਣ ਕਣ ਜਾਣਦੇ ਨਾ ਉਹਦੀ ਈਡਿਓਲੋਜੀ ਨੂੰ ਮੰਨਦੇ ਆ ਇਹ ਨਾ ਉਸਦੀ ਈਡਿਓਲੋਜੀ ਤੇ ਚੱਲਦੇ ਆ ਤੇ ਇੱਥੇ ਤੱਕ ਉਹਨਾਂ ਦੀ ਬੁੱਤਾਂ ਦੀ ਰਾਖੀ ਵੀ ਨਹੀਂ ਕਰ ਸਕਦੇ ਇਹ ਸਰਕਾਰ ਤੋਂ ਸਾਨੂੰ ਬਹੁਤੀ ਕੋਈ ਉਮੀਦ ਨਹੀਂ ਪਰ ਫੇਰ ਵੀ ਮੈਂ ਐਸਐਸਪੀ ਨਾਲ ਗੱਲ ਕੀਤੀ ਹੈ ਉਹਨਾਂ ਨੇ ਮੈਨੂੰ ਵਿਸ਼ਵਾਸ ਦਵਾਇਆ ਕਿ ਅਸੀਂ ਬੜੀ ਛੇਤੀ ਇਹਨਾਂ ਬੰਦਿਆਂ ਨੂੰ ਪੜ ਲਾਂਗੇ ਪਰ ਤੁਸੀਂ ਪਾਰਲੀਮੈਂਟ ਵਿੱਚ ਤੁਸੀਂ ਮੁੱਦੇ ਚੱਕਦੇ ਹੋ ਹਰ ਤਰ੍ਹਾਂ ਨਾਲ ਚੱਕਦੇ ਹੋ ਇਹ ਵੀ ਤੁਸੀਂ ਮੁੱਦਾ ਚੱਕੋਗੇ ਹਰ ਪਾਰਲੀਮੈਂਟ ਨੂੰ ਮੈਂ ਇਹ ਪਹਿਲਾਂ ਚੱਕ ਚੁੱਕਿਆ ਜੀ ਸ਼ਾਇਦ ਤੁਹਾਡੀ ਨੌਲੇਜ ਨਾ ਹੋਵੇ ਜੀ ਮੈਂ ਅੰਮੇਦਕਰ ਸਾਹਿਬ ਬਾਰੇ ਜੋ ਅਮਿਤ ਸ਼ਾਹ ਜੀ ਨੇ ਬੋਲਿਆ ਜੀ ਤੇ ਜੋ ਅਮਰਸਰ ਘਟਨਾ ਹੋਈ ਹੈ ਉਹ ਪਹਿਲਾਂ ਚੱਕ ਚੁੱਕਿਆ ਕੋਸ਼ਿਸ਼ ਕਰਾਂਗਾ ਕੱਲ੍ਹ ਪਰਸੋਂ ਨੂੰ ਦੋ ਤਿੰਨ ਦਿਨ ਦਾ ਸੈਸ਼ਨ ਰਹਿ ਗਿਆ ਜੀ ਕਿ ਜੇ ਮੈਨੂੰ ਸਵਾ ਮਿਲ ਗਿਆ ਤਾਂ ਮੈਂ ਇਹ ਮੁੱਦਾ ਵੀ ਉੱਥੇ ਲੈ ਕੇ ਜਾਵਾਂਗਾ ਪਰ ਇਹ ਅਸਲ ਦੇ ਵਿੱਚ ਇੱਕ ਸਾਜ਼ਿਸ਼ ਹੈ ਸਾਨੂੰ ਸਾਜਿਸ਼ ਨੂੰ ਸਮਝਣਾ ਚਾਹੀਦਾ ਹੈ ਤੇ ਉਸ ਨੂੰ ਸਮਝ ਕੇ ਸਾਨੂੰ ਆਪਸੀ ਪਿਆਰ ਵਧਾਉਣਾ ਚਾਹੀਦਾ ਇਹਦੇ ਵਿੱਚ ਕਿਸੇ ਤਰ੍ਹਾਂ ਦੀ ਕਟੜਤ ਨਹੀਂ ਆਣੀ ਚਾਹੀਦੀ ਧੰਨਵਾਦ ਧੰਨਵਾਦ ਭਾਗੀ ਤੋਂ ਅੰਸਲੇ ਸਾਹਿਬ ਅੱਜ ਤੁਸੀਂ ਪਿੰਡ ਨੰਗਲ 바ਵਾ ਸਾਹਿਬ ਅੰਬੇਡਕਰ ਸਟੈਚੂ ਤੇ ਪਹੁੰਚੇ ਆਂ ਬੀਤਰੀ ਰਾਤ ਆ ਜਿਹੜੀ ਇੱਕ ਬੜੀ ਮਨਪਾਗੀ ਘਟਨਾ ਹੋਈ ਆ ਸਟੈਚੂ ਦੇ ਉੱਤੇ ਆ ਜਿਹੜੇ 23 ਜਣਾਂ ਦੇ ਸ਼ਬਦ ਲਿਖੇ ਗਏ ਆ ਖਾਲਿਸਤਾਨ ਗੰਗਾਬਾਦ ਤੇ ਨਾਰੇ ਲਾਏ ਗਏ ਆ 바ਵਾ ਸਾਹਿਬ ਦੇ ਕੀ ਕਹਿਣਾ ਚਾਹੁੰਦੇ ਗੋ ਰਾਤ ਇੱਕ ਜਿਹੜੀ ਮਦਬੜੀ ਮਦਭਾਗੀ ਘਟਨਾ ਵਾਪਰੀ ਆਰ ਉਹਦੀ ਵੀਡੀਓ ਜਿਹੜੀ ਆ ਗੁਰਪਤੰਗ ਪੰਨੂ ਨੇ ਜਿਹੜਾ ਆਪਣੇ ਆਫੀਸ਼ਲ ਪੇਜ ਤੇ ਪਾਈ ਆ ਔਰ ਉਹਦੇ ਤੋਂ ਹੀ ਸਾਨੂੰ ਪਤਾ ਲੱਗਾ ਕਿ ਨੰਗਲ ਚ ਬਾਬਾ ਸਾਹਿਬ ਡਾਕਟਰ ਮਿਰਗਰ ਦੇ ਸਟੈਚੂ ਦੇ ਉੱਤੇ ਉਸ ਜਿਹੜੇ ਆ ਪੱਤੀਜਨਕ ਸ਼ਬਦ ਲੈ ਕੇ ਉਹਨਾਂ ਦਾ ਨਰਾਦਰ ਕੀਤਾ ਗਿਆ ਔਰ ਗੁਰੂ ਦਾਸ ਜੀ ਦਾ ਵੀ ਨਰਾਦਰ ਕੀਤਾ ਗਿਆ ਹੈਗਾ ਔਰ ਸਮਾਜ ਦੇ ਵਿੱਚ ਬੰਡੀਆਂ ਪਾਉਣ ਦੇ ਲਈ ਔਰ ਵਖਰੀਮਾ ਪੈਦਾ ਕਰਨ ਦੇ ਲਈ ਉਹਦੀ ਸਾਜ਼ਿਸ਼ ਹੋਈ ਆ ਔਰ ਜਦੋਂ ਸਾਨੂੰ ਪਤਾ ਲੱਗਾ ਉਦੋਂ ਪਹਿਲਾਂ ਜਿਹੜਾ ਪੁਲਿਸ ਨੇ ਉਹਨੂੰ ਮਿਟੇ ਦਿੱਤਾ ਸੀਗਾ ਜਿੱਥੇ ਗੁਰਪਤ ਬੰਦੂ ਨੇ ਜਿਹੜਾ ਆ ਇਹ ਬਦਬੜੀ ਕਾਨੂੰਨੀ ਹਰਕਤ ਕਰਵਾਈ ਆ ਉੱਥੇ ਪੰਜਾਬ ਪੁਲਿਸ ਦਾ ਵੀ ਜਿਹੜਾ ਉਹ ਰੋਲ ਕੋਈ ਵਧੀਆ ਨਹੀਂ ਰਿਹਾ ਜਿਹੜਾ ਉਹਨਾਂ ਨੇ ਇਹਨੂੰ ਮਿਟਾ ਕੇ ਇੱਕ ਕਿਸਮ ਦਾ ਜਿਹੜਾ ਸਬੂਤ ਖਤਮ ਕਰਨ ਦੀ ਕੋਸ਼ਿਸ਼ ਕੀਤੀ ਆ ਕਿਉਂਕਿ ਨਾ ਕੇ ਉਹਨਾਂ ਨੇ ਕੋਈ ਫੋਰੈਂਸਿਕ ਟੀਮਾਂ ਬੁਲਾਈਆਂ ਇੱਥੇ ਨਾ ਡੌਗ ਸਕੈਡ ਮਗਾਈ ਨਾ ਡੰਪ ਚਕਾਇਆ ਨਾ ਹਾਲੇ ਤੱਕ ਕੋਈ ਸੀਸੀਟੀਵੀ ਵਗੈਰਾ ਦੀ ਫੁਟੇਜ ਚੈੱਕ ਕਰਕੇ ਜਿਹੜਾ ਉਹਦੇ ਖਿਲਾਫ ਜਿਹੜਾ ਕੋਈ ਦੋਸ਼ੀਆਂ ਦੀ ਲੱਭਣ ਦੀ ਕੋਸ਼ਿਸ਼ ਹੋ ਰਹੀ ਆ ਤੇ ਇਹ ਬਹੁਤ ਵੱਡੀ ਮਿੱਦ ਭਾਗੀ ਘਟਨਾ ਆ ਮੈਂ ਪੂਰੇ ਪੰਜਾਬ ਦੇ ਵਜਨ ਸਮਾਜ ਦੇ ਲੋਕਾਂ ਨੂੰ ਗੁਰਦਾਸ ਨਾਮਲੇਵਾ ਸੰਗਤਾਂ ਨੂੰ ਔਰ ਅੰਬੇਡਕਰਾਈਟ ਲੋਕਾਂ ਨੂੰ ਸੱਦਾ ਦੰਨਾ ਗਿਆ ਉਹ ਸਾਰੇ ਇਕੱਠੇ ਹੋ ਕੇ ਇਹਦਾ ਮੂੰਹ ਤੋੜਨਾ ਜਵਾਬ ਦਈਏ ਨਹੀਂ ਤਾਂ ਆਉਣ ਵਾਲੇ ਸਮੇਂ 'ਚ ਪੰਜਾਬ ਸਾਡਾ ਜਿਹੜਾ ਉਹ ਜੀਣਾ ਮਹਾਲ ਹੋ ਜਾਊਗਾ ਔਰ ਅਸੀਂ ਕਿਸੇ ਨੂੰ ਮੂੰਹ ਦਿਖਾਉਣ ਜੋਗੇ ਨਹੀਂ ਰਹਿਾਂਗੇ ਜੇ ਗੱਲ ਕਰੀਏ ਜਿਹੜੀ ਵੀਡੀਓ ਵਾਇਰਲ ਕੀਤੀ ਆ ਉਹਨੇ ਦੇਖ ਕੇ ਜਿਹੜੇ ਮਾਹ ਪਰਖਿਆ ਸਾਡੇ ਰਹਿ ਵਰਿਆ ਸਤਗੁਰ ਰਵਿਦਾਸ ਮਹਾਰਾ ਜੀ ਉਹਨਾਂ ਨੂੰ ਵੀ ਹੈ ਜਿਹੜਾ ਭਗਤ ਰਵੀਦਾਸ ਦੇ ਨਾਮ ਨਾਲ ਨਾ ਕਿ ਸੰਬੋਧਨ ਕੀਤਾ ਜਾਦਾ ਦੇਖੋ ਇਹਨਾਂ ਕੋਲ ਕੋਈ ਰਾਈਟ ਨਹੀਂ ਹੈਗਾ ਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਭਗਤ ਕਹਿਣ ਗੁਰੂ ਗੋਬਿੰਦ ਸਿੰਘ ਜਿਹੜਾ ਆ ਉਹ ਭਗਤੀ ਅੰਦੋਲਨ ਦੇ ਸੰਤ ਮਹਾਪੁਰਸ਼ ਹੋਏ ਆ ਗੁਰੂ ਹੋਏ ਆ ਰਹਿਬਰ ਹੋਏ ਆ ਉਹ ਕਿਸੇ ਕੋਲ ਕੋਈ ਰਾਈਟ ਨਹੀਂ ਵੀ ਉਹਨਾਂ ਨੂੰ ਕੋਈ ਭਗਤ ਕਹੇ ਔਰ ਬਾਬਾ ਸਾਹਿਬ ਡਾਕਟਰ ਮਿਡਗਰ ਇਸ ਦੇਸ਼ ਦੇ ਸੰਵਿਧਾਨਧਰਮਤਾ ਔਰ ਬੋਧੀ ਸਤਵ ਸਾਡੇ ਜਿਹੜੇ ਉਹ ਧਾਰਮਿਕ ਆਗੂ ਵੀ ਆ ਜੇ ਕੋਈ ਉਹਨਾਂ ਦੇ ਸਟੈਚੂ ਦਾ ਨਰਾਦਰ ਕਰਦਾ ਤਾਂ ਸਮਝ ਲਓ ਪੂਰੇ ਸਮਾਜ ਦਾ ਦੇਸ਼ ਕੌਮ ਦਾ ਜਿਹੜਾ ਉਹ ਨਰਾਦਰ ਕਰ ਰਿਹਾ ਆ ਇਹਦੇ ਲਈ ਕੇਂਦਰ ਦੀ ਸਰਕਾਰ ਨੂੰ ਔਰ ਪੰਜਾਬ ਦੀ ਸਰਕਾਰ ਨੂੰ ਬੜੀ ਗੰਭੀਰਤਾ ਨਾਲ ਲੈਣਾ ਚਾਹੀਦਾ ਨਹੀਂ ਤਾਂ ਜਿਹੜੇ ਦੇ ਸਿੱਟੇ ਆਉਣ ਵਾਲੇ ਸਮੇਂ 'ਚ ਭਿਆਨਕ ਹੋਣਗੇ। ਕੀ ਹੋਣ ਆਪਣੀ ਅਗਲੀ ਕਾਰਵਾਈ? ਦੇਖੋ ਮੈਂ ਸਾਰੀਆਂ ਅੰਬेडਕਰਾਇਟ ਤੇ ਗੁਰਵਦਾਸ ਨਾਮ ਲੈਵਾ ਜਿੱਤੇ ਬੰਦੀਆਂ ਨੂੰ ਕਾਲ ਕੀਤੀ ਆ, ਫੋਨ ਕੀਤਾ ਆ ਪੂਰੇ ਪੰਜਾਬ ਦੇ ਵਿੱਚ ਔਰ ਹੁਣ ਹੋ ਸਕਦਾ ਆ ਕਿ ਅਸੀਂ ਪੰਜਾਬ ਬੰਦ ਦੀ ਕਾਲ ਲਈਏ। ਜੈ ਪੇਮ ਜੈ ਭਾਰਤ ਸਮੁੱਚੇ ಗ್ರಾಮ ਪੰਚਾਇਤ ਨੰਗਰ ਔਰ ਬੌਜਨ ਸਮਾਜਪਾੜ ਦੀ ਟੀਮ ਨੇ ਫੈਸਲਾ ਲਿਆ ਕਿ ਜਦ ਤੱਕ ਗ੍ਰਿਫਤਾਰੀ ਦੋਸ਼ੀਆਂ ਦੀ ਨਹੀਂ ਹੋ ਜਾਂਦੀ ਅਸੀਂ ਇੱਥੇ ਸ਼ਾਂਤਮਈ ਸੰਘਰਸ਼ਮਈ ਜਿਹੜਾ ਇੱਥੇ ਬੈਠੇ ਰਹਾਂਗੇ ਜਦ ਤੱਕ ਪੁਲਿਸ ਨੂੰ ਇਹ ਦੱਸ ਨਹੀਂ ਜਾਂਦੀ ਕਿ ਇਹ ਦੋਸ਼ੀ ਫੜ ਕੇ ਸਲਾਖਾਂ 'ਚ ਭੇਜ ਦਿੱਤੇ ਆ ਜਦ ਤੱਕ ਸਾਡਾ ਜਿਹੜਾ ਨਿਰੰਤਰ ਨੇ ਧਰਨਾ ਆ ਸ਼ਾਂਤਮਈ ਉਹ ਇੱਥੇ ਜਾਰੀ ਰਹੂਗਾ ਨੰਗਲਗੜ੍ਹ ਦੇ ਉੱਤੇ ਮੈਂ ਬਾਕੀ ਵੀ ਅਪੀਲ ਕਰਨਾ ਬਹੁਤ ਸਮਾਜ ਦੇ ਲੋਕਾਂ ਨੂੰ ਕਿ ਆਓ ਇਸ ਸੰਘਰਸ਼ ਨੂੰ ਹੋਰ ਤੇਜ਼ ਕਰੀਏ ਇੱਥੇ ਸਾਰੇ ਸਾਥੀ ਬਾਰੀ-ਬਾਰੀ ਆਪਣੀ ਜ਼ਰੂਰ ਹਾਜ਼ਰੀ ਲਵਾਉਣ ਪਿੰਡਾਂ ਦੇ ਸਾਰੇ ਸਾਥੀਆਂ ਨੂੰ ਮੈਂ ਸੱਦਾ ਦਿੰਦਾ ਕਿ ਨੰਗਲਗੜ੍ਹ ਤਲਵਾ ਰੋਡ 플ੋਰ ਤੇ ਪਹੁੰਚੋ ਤਾਂ ਕਿ ਆਪਾਂ ਜਿਹੜਾ ਦੋਸ਼ੀਆਂ ਨੂੰ ਜਲਦ ਤੋਂ ਜਲਦ ਜੜੀ ਆ लाख खाने पीछे पहुंचा Jaya Bim, Jaya भीम